ਦੇਖੋ, ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਸਸਰਾਲੀ ਪਿੰਡ 'ਚ ਆਇਆ ਸੀ, ਅੱਜ ਫੇਰ ਆਇਆ। ਦੇਖੋ, ਲੋਕ, ਸਰਪੰਚ ਸਾਹਿਬ, ਬਾਕੀ ਸਾਰੇ ਪਤਵੰਤੇ ਸੱਜਣ ਉੱਦਣ ਵੀ ਖੜ੍ਹੇ ਸੀ, ਅੱਜ ਵੀ ਖੜ੍ਹੇ ਆ। ਉੱਦਣ ਮੈਂ ਸਾਰੇ ਅਫਸਰਾਂ ਨਾਲ, ਇਰੀਗੇਸ਼ਨ, ਚਾਹੇ ਕੋਈ ਨਵਾਂ ਸ਼ਹਿਰ ਦਾ ਸੀ, ਚਾਹੇ ਚੀਫ ਇੰਜੀਨੀਅਰ ਸੀ, ਸਭ ਨੂੰ ਇਹ ਕਿਹਾ ਸੀ ਕਿ ਭਾਈ ਪੱਥਰ ਬੋਰੀਆਂ ਇੱਥੇ ਇਕੱਠੀਆਂ ਕਰਾਓ। ਉਹ ਉਹਨਾਂ ਨੇ ਹੁਣ ਕਰਤੀਆਂ ਨੇ। ਉਹਨਾਂ ਤੋਂ ਜਿਹੜਾ ਮੈਂ ਪੁੱਛਿਆ ਕਿ ਭਾਈ ਪਾਣੀ ਕਿੰਨਾ ਕੁ ਹੋਰ ਵਧੂਗਾ, ਉਹ ਕਹਿੰਦੇ ਇੱਥੋਂ ਮਾੜਾ ਮੋਟਾ ਹੋਰ ਸ਼ਾਇਦ ਰਾਤ ਤੱਕ ਜਾਂ ਕੱਲ੍ਹ ਤੱਕ ਵਧੇ, ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਜੋ ਵੱਧ ਗਿਆ ਫਿਰ ਆ ਜਿਹੜੀ ਕੱਟ ਹੋ ਰਹੀ ਹੈ ਫਿਰ ਉਹ ਖਤਮ ਹੋ ਜਾਊਗੀ, ਜ਼ਮੀਨ ਦਾ ਨੁਕਸਾਨ ਨਹੀਂ ਹੋਊਗਾ ਕਿਉਂਕਿ ਪਾਣੀ ਉੱਤੇ ਆ ਜਾਂਦਾ। ਪਰ ਉਹਨਾਂ ਦੇ ਹਿਸਾਬ ਨਾਲ ਕੋਈ ਹੁਣ ਹੋਰ ਕੋਈ ਬਹੁਤ ਵੱਡਾ ਉੱਤੋਂ ਇਹੋ ਜਿਹਾ ਪਾਣੀ ਨਹੀਂ ਆ ਰਿਹਾ ਕਿ ਕੋਈ ਬਹੁਤ ਵੱਡਾ ਆਪਣਾ ਨੁਕਸਾਨ ਹੋ ਉਹਨਾਂ ਨੂੰ ਲੱਗ ਰਿਹਾ। ਉਹ ਕਹਿੰਦੇ ਅਸੀਂ ਤਿਆਰ ਬੈਠੇ ਹਾਂ, ਸਾਡੇ ਅਫਸਰ ਆ, ਅਸੀਂ ਸਭ ਕੁਝ ਪੱਥਰ ਬੋਰੀਆਂ ਸਭ ਰੱਖ ਕੇ ਬੈਠੇ ਹਾਂ, ਕੋਈ ਸਾਨੂੰ ਕਰਨਾ ਪਊਗਾ ਤਾਂ ਕਰ ਦਿਆਂਗੇ। ਮੇਰਾ ਖਿਆਲ ਵਾਹਿਗੁਰੂ ਨੂੰ ਸਾਰੇ ਪ੍ਰਾਰਥਨਾ ਕਰੀਏ ਵੀ ਇਹ ਪਿੰਡਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ। ਇਹ ਸਾਰੇ ਲੋਕ ਚੁਕੰਨੇ ਖੜ੍ਹੇ ਹੀ ਆ, ਸਾਰਾ ਦੇਖ ਲਓ, ਸਾਰੀ ਦੁਨੀਆ ਖੜ੍ਹੀ।
ਜਿਹੜਾ ਖੇਤੀ ਦਾ ਨੁਕਸਾਨ ਹੋਇਆ ਜੀ ਇੱਥੇ ਕਈ ਕਿੱਲੇ ਜਿਹੜੇ
ਉਹਨਾਂ ਨੂੰ ਕੰਪਨਸੇਸ਼ਨ ਦਵਾਵਾਂਗੇ ਨਾ, ਪਰ ਉਹਨਾਂ ਨੂੰ ਆਪਾਂ ਨੂੰ ਕਿੰਨੀ ਕੁ ਹੋਰ ਕੱਟ ਜਾਂਦੀ ਆ ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਜਿਹਦੀ ਰਾਤ ਨੂੰ ਕੱਟ ਗਈ ਜਾਂ ਕੱਲ੍ਹ ਕੱਟ ਗਈ, ਉਹਨੂੰ ਅੱਜ ਉਹਦੇ ਵਿਚਾਰੇ ਦੇ ਕਾਗਜ਼ ਬਣਾ ਦੇਗਾ ਤੇ ਫਿਰ ਉਹਦੀ ਤਾਂ ਉਹ ਫਿਰ ਉਹਦੀ ਨਹੀਂ ਨਹੀਂ ਉਹਦਾ ਫਿਰ ਕਾਗਜ਼ਾਂ 'ਚ ਘੱਟ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ। ਫਿਰ ਹੋਰ ਨੁਕਸਾਨ ਹੋਊ। ਹਾਂਜੀ।
ਇਹ ਜਦੋਂ 2-4 ਦਿਨ 'ਚ ਸਾਰਾ ਕੁਝ ਹੋ ਜਾਊਗਾ, ਉਦੋਂ ਫਿਰ ਜਿਹਦੀ ਜਿੰਨੀ ਗਈ ਉਹਨੂੰ ਫਿਰ ਕੰਪਨਸੇਸ਼ਨ ਤਾਂ ਮਿਲਣੀ ਮਿਲਣੀ ਹੈ ਜੀ। ਹਾਂਜੀ,
ਹਾਂਜੀ, ਸਾਹਨੇਵਾਲ ਹਲਕੇ ਦੇ ਜਿਹੜੇ ਹਾਲਾਤ ਦੇਖਣ ਪਹੁੰਚੇ ਹੋ ਸਤਲੁਜ ਤੇ।
ਦੇਖੋ, ਕਈ ਗੇੜੇ ਅਸੀਂ ਬੰਨ੍ਹ ਤੇ ਮਾਰੇ ਨੇ। ਡਾਕਟਰ ਸਾਹਿਬ ਮੈਂਬਰ ਪਾਰਲੀਮੈਂਟ ਵੀ ਪਹਿਲਾਂ ਆ ਕੇ ਗਏ ਨੇ, ਸਾਰੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ, ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਔਰ ਕਿ ਇਹਨਾਂ ਦੇ ਪੁਖਤਾ ਪ੍ਰਬੰਧ ਕਰੋ। ਲੋਕ ਬੜੇ ਚਿੰਤਤ ਸੀ ਜਦੋਂ ਅਸੀਂ ਪਹਿਲਾਂ ਆਏ। ਹੁਣ ਲੱਗ ਰਿਹਾ ਜਿਸ ਤਰ੍ਹਾਂ ਅਫਸਰਾਂ ਨਾਲ ਵੀ ਗੱਲ ਹੋਈ ਹੈ ਕਿ ਵਾਹਿਗੁਰੂ ਕਿਰਪਾ ਕਰਨ ਤਾਂ ਇਹ ਜਿਹੜੀ ਬਲਾ ਮੈਨੂੰ ਲੱਗਦਾ ਟਲ ਜੂਗੀ। ਤੇ ਇਹ ਲੋਕਾਂ ਨੇ ਸਹਿਯੋਗ ਕੀਤਾ ਸਾਰੇ ਆਲੇ ਦੁਆਲੇ। ਸੋਨੂ ਜੀ ਸਾਡੇ ਸਰਪੰਚ ਨੇ ਬੂਥਗੜ੍ਹ ਦੇ, ਉੱਦਣ ਦੇ ਲੱਗੇ ਹੋਏ, ਸਾਰੀ ਸਾਡੀ ਕਾਂਗਰਸ ਦੀ ਟੀਮ ਇੱਥੇ ਬੈਠੀ ਹੈ ਤੇ ਇਹ ਸਾਰੇ ਜਾਣੇ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ।
ਇੱਥੋਂ ਵਾਲੇ ਵੀ ਸਰਪੰਚ ਸਾਹਿਬ ਆ, ਸਾਰੇ ਸਾਰੇ ਤਾਂ ਖੜੇ ਆ ਵਿਚਾਰੇ।
ਬੋਰੀਆਂ, ਥੈਲੇ ਜੋ ਕਿਸੇ ਨੂੰ ਕੋਈ ਮਿਲਦਾ ਉਹ ਲੈ ਕੇ ਇੱਥੇ ਆਏ ਨੇ ਔਰ ਅਜੇ ਤੱਕ ਜਿਹੜਾ ਸਾਹਨੇਵਾਲ ਦਾ ਉਹ ਬਚਾਅ ਆ।
ਪਹਿਲਾਂ ਜਿਹੜੀ ਰੇਤ ਮਾਈਨਿੰਗ ਵੀ ਇੱਥੋਂ ਹੁੰਦੀ ਰਹੀ ਆ, ਕਿਤੇ ਨਾ ਕਿਤੇ ਵਾਰਨਿੰਗ ਵੀ ਸੀ, ਪਿੰਡ ਵਾਲੇ ਕਹਿੰਦੇ ਸੀਗੇ ਕਿ ਇੱਥੇ ਹੜ੍ਹ ਆਉਣ ਦਾ ਜਿਹੜਾ ਹਾਲਾਤ ਬਣ ਸਕਦੇ ਆ।
ਦੇਖੋ, ਅੱਜ ਉਹ ਸਮਾਂ ਨਹੀਂ, ਪਰ ਇਹ ਕਿਤੇ ਨਾ ਕਿਤੇ ਸੱਚਾਈ ਹੈ ਕਿ ਜਿਹੜਾ ਇਹ ਇਸ ਪਾਸੇ ਪਾਣੀ ਦੀ ਜਿਹੜੀ ਧੱਕ ਪੈ ਰਹੀ ਹੈ, ਜਿਹੜੇ ਢਿੱਗਾਂ ਡਿੱਗ ਰਹੀਆਂ, ਉਹਦਾ ਕਾਰਨ ਉਹ ਹੀ ਹੈ ਕਿ ਇਸ ਪਾਸਿਓਂ ਰੇਤਾ ਚੱਕਿਆ ਗਿਆ ਤਾਂ ਪਾਣੀ ਦਾ ਜਿਹੜਾ ਵਹਾਅ ਆ ਉਹ ਇਸ ਪਾਸੇ ਨੂੰ ਆਇਆ। ਜੇ ਪ੍ਰਸ਼ਾਸਨ ਇਸ ਤੋਂ ਪਹਿਲਾਂ ਹੀ ਸੁਚੇਤ ਰਹਿੰਦਾ ਤਾਂ ਇਹ ਹਾਲਾਤ ਨਹੀਂ ਹੋਣੇ ਸੀ।
ਠੀਕ।
ਇਸ ਤਰ੍ਹਾਂ ਦੇ ਜਿਹੜੇ ਸਰਕਾਰ ਵੱਲੋਂ ਪ੍ਰਬੰਧ ਜਿਹੜੇ ਇੱਥੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡੇ ਹਾਲਾਤ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ। ਵੈਸੇ ਜਿਹੜਾ ਕੰਮ ਸੀ, ਦੇਖੋ ਢਾਹ ਬਹੁਤ ਲੱਗ ਗਈ ਆ। ਖਾਸ ਕਰਕੇ ਮੇਰੇ ਜ਼ਿਮੀਂਦਾਰ ਭਰਾਵਾਂ ਦਾ ਵੱਧ ਨੁਕਸਾਨ ਹੋਇਆ। ਕਈਆਂ ਦੇ ਪਪੂਲਰ ਦੇ ਪਪੂਲਰ ਹੜ ਗਏ, ਕਈਆਂ ਦੇ ਦੋ ਦੋ ਕਿੱਲੇ ਸੀ, ਉਹ ਵੀ ਹੜ ਗਏ। ਅੱਜ ਪਰਮਾਤਮਾ ਅੱਗੇ ਆਪਾਂ ਨੂੰ ਅਰਦਾਸ ਕਰਨ ਦੀ ਲੋੜ ਆ ਕਿ ਪਰਮਾਤਮਾ ਸੱਚੇ ਪਾਤਸ਼ਾਹ ਇਸ ਇਲਾਕੇ 'ਤੇ ਮਿਹਰ ਭਰਾ ਹੱਥ ਰੱਖੇ। ਅੱਜ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਸਾਡੇ ਪਿੰਡਾਂ ਦੇ ਵਿੱਚ ਅੱਜ ਮਕਾਨ ਡਿੱਗ ਰਹੇ ਆ ਗਰੀਬ ਲੋਕਾਂ ਦੇ। ਅੱਜ ਹਾਲਾਤ ਉਹ ਆਪਾਂ ਕਰ ਨਹੀਂ ਸਕਦੇ। ਅੱਜ ਜਿਹੜਾ ਇਹ ਕਾਰਨ ਕੀ ਆ, ਅਸੀਂ ਪਹਿਲਾਂ ਬਹੁਤ ਰੌਲਾ ਪਾਇਆ, ਪਰਚੇ ਵੀ ਕਰਾਏ, ਪਰ ਸਾਡੀਆਂ ਕੋਈ ਸੁਣਵਾਈਆਂ ਨਹੀਂ ਹੋਈਆਂ। ਅੱਜ ਸਾਨੂੰ ਇਹ ਲੋਕਾਂ ਨੂੰ ਭੁਗਤਣਾ ਪੈ ਰਿਹਾ, ਅੱਜ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਜਿਹੜਾ ਕੰਮ ਇਹ ਰੇਤ ਮਾਫੀਆ ਕਰਕੇ ਹੋਇਆ। ਜਦੋਂ ਰੇਤ ਮਾਫੀਆ ਖਿਲਾਫ ਬੋਲਦੇ ਸੀ ਤਾਂ ਰੇਤ ਮਾਫੀਆ ਸਾਡੇ 'ਤੇ ਉਲਟਾ ਪਰਚੇ ਕਰਾਉਂਦਾ ਸੀ। ਅੱਜ ਹਾਲਾਤ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਧੀਆ ਹੋਣ, ਸਾਡਾ ਇਲਾਕਾ ਬਚ ਜਾਵੇ। ਅੱਜ ਲੋਕ ਖੜ੍ਹੇ ਆ, ਨਾ ਕਿ ਸਰਕਾਰਾਂ ਖੜ੍ਹੀਆਂ। ਅੱਜ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਅਤੇ ਹਰ ਪਿੰਡ ਦੇ ਵਿੱਚੋਂ ਹਰ ਲੋਕ ਲੱਗੇ ਸੇਵਾ ਕਰਨ ਲੱਗੇ ਆ, ਤਨੋਂ ਮਨੋਂ ਧਨੋਂ ਲੱਗੇ ਹੋਏ ਆ। ਜਿੱਦਾਂ ਵੀ ਹੁੰਦੀ ਹੈ ਸਾਰੇ ਸੇਵਾ ਕਰਦੇ ਆ।